ਨਮਸਕਾਰ, ਆਪ ਵੇਖ ਰਹੇ ਹੋ G H news India. ਸਰਬ ਸਾਂਝਾ ਨਸ਼ਾ ਮੁਕਤ ਕੇਂਦਰ ਗਾਂਧੀਆਂ ਪਨਿਆੜ ਕਮੇਟੀ ਵੱਲੋਂ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਲਗਵਾਇਆ ਪਨਿਆੜ ਪਿੰਡ ਵਿੱਚ ਨਸ਼ਾ ਛੁਡਾਊ ਸੈਮੀਨਾਰ। ਇਸ ਸੈਮੀਨਾਰ ਪ੍ਰਧਾਨ ਦਵਿੰਦਰ ਕੁਮਾਰ ਦੀ ਅਗਵਾਈ ਵਿੱਚ ਲਗਵਾਇਆ ਗਿਆ। ਮੁੱਖ ਤੌਰ ਤੇ ਪਹੁੰਚੇ ਡੀਐਸਪੀ ਸੁਖਵਿੰਦਰ ਸਿੰਘ, ਐਸਐਚਓ ਹਰਪ੍ਰੀਤ ਕੌਰ ਬਾਜਵਾ ਅਤੇ ਹੋਰ ਸੀਨੀਅਰ ਪੁਲਿਸ ਅਫਸਰ। ਇਸ ਮੌਕੇ ਵੱਡੀ ਗਿਣਤੀ ਵਿੱਚ ਪਿੰਡ ਦੇ ਲੋਕ ਇਕੱਠੇ ਹੋਏ। ਨਸ਼ਿਆਂ ਖਿਲਾਫ ਪਿੰਡ ਪਨਿਆੜ ਗਾਂਧੀਆਂ ਵਿੱਚ ਬਣੀ ਕਮੇਟੀ ਦਾ ਸਮਰਥਨ ਕਰਦੇ ਹੋਏ ਕਿਹਾ ਕਿ ਇਹ ਨੌਜਵਾਨ ਕਮੇਟੀ ਦਾ ਇੱਕ ਚੰਗਾ ਉਪਰਾਲਾ ਹੈ ਤਾਂ ਕਿ ਜੋ ਨਸ਼ਿਆਂ ਦੀ ਦਲਦਲ ਵਿੱਚ ਫਸੇ ਨੌਜਵਾਨ ਨਸ਼ਾ ਛੱਡ ਕੇ ਇੱਕ ਚੰਗੀ ਜ਼ਿੰਦਗੀ ਬਸਰ ਕਰ ਸਕਣ। ਡੀਐਸਪੀ ਸੁਖਵਿੰਦਰ ਸਿੰਘ ਨੇ ਆਪਣੇ ਭਾਸ਼ਣ ਵਿੱਚ ਬੋਲਦਿਆਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦਾ ਸਹਿਯੋਗ ਕੀਤਾ ਜਾਵੇਗਾ ਤਾਂ ਜੋ ਨਸ਼ਿਆਂ ਦਾ ਕੋਹੜ ਖਤਮ ਹੋ ਸਕੇ। ਇਸ ਮੌਕੇ ਪ੍ਰਧਾਨ ਦਵਿੰਦਰ ਕੁਮਾਰ ਅਤੇ ਹੋਰ ਸੀਨੀਅਰ ਆਗੂ ਵੀ ਹਾਜ਼ਰ ਸਨ। ਦੀਨਾਨਗਰ ਤੋਂ ਗੁਰਦੀਪ ਸਿੰਘ ਦੀ ਰਿਪੋਰਟ।
ਉਹਨਾਂ ਦਾ ਹਾਰਦਿਕ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਸੱਚਮੁੱਚ ਧੰਨਵਾਦ। ਜਿੰਨੇ ਸਖਤ ਲਫ਼ਜ਼ਾਂ ਦੇ ਵਿੱਚ ਮੇਰੇ ਤੋਂ ਪਹਿਲੇ ਸਤਿਕਾਰਯੋਗ ਬੁਲਾਰਿਆਂ ਨੇ ਤੁਹਾਨੂੰ ਇਹ ਗੱਲ ਦੱਸੀ ਹੈ, ਅਸੀਂ ਓਨੇ ਸਖਤ ਲਫ਼ਜ਼ ਵਰਤ ਨਹੀਂ ਸਕਦੇ ਕਿਉਂਕਿ ਵਰਦੀ ਪਾਈ ਹੋਈ ਹੈ। ਪਰ ਜਿਹੜੇ ਲੋਕ ਨਸ਼ੇ ਵਾਲਿਆਂ ਦੀ ਪੈਰਵਾਈ ਕਰਕੇ ਮਗਰ ਜਾ ਕੇ ਉਹਨਾਂ ਦੀਆਂ ਜ਼ਮਾਨਤਾਂ ਦਿੰਦੇ ਨੇ, ਉਹਨਾਂ ਨੂੰ ਥਾਣਿਓਂ ਛੁਡਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਹੈ ਇਸੇ ਲਾਇਕ ਹੀ ਜੋ ਮੇਰੇ ਬਜ਼ੁਰਗਾਂ ਨੇ ਹੁਣੇ ਕਿਹਾ, ਹੈ ਇਸੇ ਲਾਇਕ ਹੀ। ਬੜੀ ਹੈਰਾਨਗੀ ਹੁੰਦੀ ਹੈ, ਤੁਹਾਨੂੰ ਪਤਾ ਨਹੀਂ ਵੀ ਅਸੀਂ ਪੁਲਿਸ ਕਿੰਨੀ ਜੱਦੋ-ਜਹਿਦ ਦੇ ਨਾਲ, ਕਿੰਨੀ ਮੁਸ਼ਕਲ ਦੇ ਨਾਲ ਕਿਸੇ ਨੂੰ ਫੜੀਦਾ ਵਾ, ਫਿਰ ਉਹਦੇ ਕੋਲੋਂ ਚਿੱਟਾ ਰਿਕਵਰ ਕਰੀਦਾ, ਪਰਚਾ ਦੇਈਦਾ, ਤੇ ਉਹ ਪਰਚੇ ਤੋਂ ਅਜੇ ਆਪਣੀਆਂ ਫਾਈਲਾਂ ਫੂਈਲਾਂ ਸਿੱਧੀਆਂ ਕਰਕੇ ਅਜੇ ਉਹ ਜਿਹੜਾ ਤਫਤੀਸ਼ੀ ਅਫਸਰ ਹੈ ਉਹ ਅਜੇ ਵਿਹਲਾ ਵੀ ਨਹੀਂ ਹੋਇਆ ਹੁੰਦਾ ਤੇ ਉਹ ਜਿਹੜਾ ਨਾ ਉਹ ਜ਼ਮਾਨਤ ਲੈ ਕੇ ਤੇ ਉਹ ਫਿਰ ਉੱਥੇ ਤੁਰਿਆ ਫਿਰਦਾ ਹੁੰਦਾ। ਕਿਉਂ? ਕਿਉਂਕਿ ਤੁਹਾਡੇ ਚੋਂ ਕਿਸੇ ਨੇ ਜ਼ਮਾਨਤ ਦਿੱਤੀ ਹੁੰਦੀ। ਜ਼ਮਾਨਤ ਪੁਲਿਸ ਵਾਲੇ ਥੋੜ੍ਹੀ ਦਿੰਦੇ ਨੇ। ਜ਼ਮਾਨਤ ਦੇਣ ਵਾਲੇ ਤੁਸੀਂ, ਲੈਣ ਵਾਲੇ ਜੱਜ ਤੇ ਬਦਨਾਮ ਖਾਕੀ। ਪੁਲਿਸ ਕੁਛ ਨਹੀਂ ਕਰਦੀ।
ਇੱਕ ਕਮੇਟੀ ਵੱਲੋਂ ਮੈਨੂੰ ਸੰਦੇਸ਼ਾ ਆਇਆ ਕਿ ਜਿਹੜੇ ਬੱਚੇ ਬਣਾ ਦੇਣ। ਇਹ ਸਨਮਾਨ।
ਹਾਂਜੀ ਸਰ, ਮੈਂ ਦਵਿੰਦਰ ਸਿੰਘ, ਇਸ ਗਾਂਧੀਆਂ ਪਨਿਆੜ ਕਮੇਟੀ ਦਾ ਪ੍ਰਧਾਨ ਬੋਲ ਰਿਹਾ ਜੀ। ਮੈਂ ਇਹ ਮੁਹਿੰਮ ਚਲਾਉਣ ਤੋਂ ਬਹੁਤ ਹੀ ਖੁਸ਼ ਹਾਂ ਕਿ ਜਿਹੜੀ ਅਸੀਂ ਇਹ ਮੁਹਿੰਮ ਚਲਾਈ ਆ, ਅੱਜ ਅਸੀਂ ਇਸ ਪਿੰਡ ਵਾਸੀਆਂ ਦਾ ਯੋਗਦਾਨ ਦੇਖਿਆ ਜੇ, ਸਾਡੇ ਦਿਲ ਦੇ ਵਿੱਚ ਬਹੁਤ ਜ਼ਿਆਦਾ ਹੌਸਲਾ ਵਧਿਆ ਜੇ। ਅਸੀਂ ਇਸ ਨਸ਼ੇ ਵੇਚਣ ਵਾਲੇ ਵੀਰ ਭਰਾਵਾਂ ਨੂੰ ਇਹੋ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਇਹ ਹੁਣ ਨਸ਼ਾ ਜਿੰਨਾ ਵੇਚ ਗਿਆ ਵੇਚ ਗਿਆ, ਹੁਣ ਸਾਡੇ ਜੇ ਅੱਗੇ ਆਉਣ ਵਾਲੇ ਟਾਈਮ 'ਚ ਟਾਈਮ ਦੇ ਵਿੱਚ ਬੰਦ ਕਰ ਸਕਦੇ ਆ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜ ਸਕਦੇ ਆ। ਅਸੀਂ ਇਹਨਾਂ ਦੇ ਅੱਗੇ ਹੱਥ ਬੇਨਤੀ ਜੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਹਜੇ ਵੀ ਬਹੁਤ ਵਧੀਆ ਸਮਾਂ ਜੇ, ਹਜੇ ਕੋਈ ਏਡੀ ਵੱਡੀ ਗਲਤੀ ਨਹੀਂ ਹੋਈ, ਤੁਸੀਂ ਸਾਡੇ ਨਾਲ ਯੋਗਦਾਨ ਦੇ ਸਕਦੇ ਹੋ। Thank you.
Sandeep ji, ਆਓ ਤੁਸੀਂ।
ਲੋਕ ਆਪ ਲੋਕ ਆਪ ਮੁਹਾਰੇ ਚੱਲ ਕੇ ਆਏ ਆ, ਦੇਖਿਆ ਨਸ਼ਿਆਂ ਦੇ ਖਿਲਾਫ ਐਡਾ ਵੱਡਾ, ਕੀ ਕਹਿਣਾ ਚਾਹੋ?
ਅਸੀਂ ਇਹਨਾਂ ਦੇ ਆਉਣ 'ਤੇ ਬਹੁਤ ਹੀ ਚਾਹਵਾਨ ਹਾਂ ਕਿ ਧੰਨਵਾਦ ਵੀ ਕਰਦੇ ਹਾਂ ਕਿ ਪਰੰਤੂ ਜੇ ਵੀ ਸਾਡੇ ਨਾਲ ਆ ਸਕਦੇ ਆ, ਅਸੀਂ ਇਹਨਾਂ ਨੂੰ ਖੁੱਲ੍ਹਾ ਹੀ ਟਾਈਮ ਦਿੰਦੇ ਹਾਂ ਕਿ ਸਾਡੇ ਨਾਲ ਇਹ ਕਮੇਟੀ ਨਾਲ ਇਹ ਕੋਪਰੇਟ।
ਹਾਂ ਹਾਂਜੀ, ਜਿਹੜੀ ਅੱਜ ਪਿੰਡ ਪਨਿਆੜ ਦੇ ਵਿੱਚ, ਗਾਂਧੀਆਂ ਪਨਿਆੜ ਦੇ ਪਿੰਡ ਵਿੱਚ ਸਾਂਝੀ ਜਿਹੜੀ ਅੱਜ ਸੈਮੀਨਾਰ ਲਵਾਇਆ ਗਿਆ, ਨਸ਼ਾ ਮੁਕਤ ਕਮੇਟੀ ਨੇ ਲਵਾਇਆ ਗਿਆ। ਪਿੰਡ ਵਾਸੀਆਂ ਦਾ ਬੜਾ ਸਹਿਯੋਗ ਰਿਹਾ, ਕਿਉਂਕਿ ਇੱਕ ਮੈਸੇਜ ਤੇ ਜਿਹੜੀ ਕਮੇਟੀ ਦੇ ਕਹਿਣ ਤੇ ਸਾਰਾ ਪਿੰਡ ਹੀ ਇਕੱਠਾ ਹੋ ਗਿਆ। ਦੇਖੋ, ਲੋਕਾਂ ਦੇ ਵਿੱਚ ਬੜਾ ਉਤਸ਼ਾਹ ਵੀ ਨਸ਼ਾ ਖਤਮ ਹੋ ਜਾਏ। ਅੱਜ ਦੇਖਣ ਨੂੰ ਨਾ ਇਕੱਠ ਵਧੀਆ ਲੱਗਾ ਵੀ ਲੋਕਾਂ ਦੇ ਜਿਹੜਾ ਅੰਦਰ ਡਰ ਸੀ ਉਹ ਖਤਮ ਹੋ ਗਿਆ। ਲੋਕੀ ਬਾਹਰ ਆ ਕੇ ਅੱਜ ਰਾਮਲੀਲਾ ਗਰਾਊਂਡ ਦੇ ਵਿੱਚ ਬੈਠੇ ਆ ਅਤੇ ਸੈਮੀਨਾਰ ਨੂੰ ਬੜੇ ਧਿਆਨ ਨਾਲ ਸੈਮੀਨਾਰ ਦੀਆਂ ਗੱਲਾਂ ਸੁਣੀਆਂ। ਔਰ ਅੱਜ ਜਿਹੜਾ ਪ੍ਰਸ਼ਾਸਨ ਆਇਆ, ਡੀਐਸਪੀ ਸਾਹਿਬ ਆਏ, ਐਸਐਚਓ ਮੈਡਮ ਹਰਪ੍ਰੀਤ ਜੀ ਆਏ, ਔਰ ਉਹਨਾਂ ਨੇ ਬੜਾ ਸਾਨੂੰ ਉਤਸ਼ਾਹ ਦਿੱਤਾ ਵੀ ਅਸੀਂ ਜਿਹੜਾ ਪਨਿਆੜ ਦੇ ਵਿੱਚੋਂ ਜਿਹੜਾ ਨਸ਼ਾ ਉਹ ਜੜ੍ਹ ਤੋਂ ਹੀ ਖਤਮ ਕਰ ਦਿਆਂਗੇ। ਔਰ ਸਾਨੂੰ ਵੀ ਬੜੀ ਖੁਸ਼ੀ ਵਾਲੀ ਗੱਲ ਆ ਉਹ ਵੀ ਸਾਡੀ ਕਮੇਟੀ ਉਹਨਾਂ ਦਾ ਸਾਥ ਦੇ ਰਹੀ ਆ ਅਤੇ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ। ਔਰ ਬੜੇ ਲੋਕ ਆ ਜਿਹੜੇ ਨਸ਼ਾ ਵੇਚਦੇ ਨੇ, ਮੈਂ ਉਹਨਾਂ ਅਗਾੜੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਹਾਡੇ ਨਾਲ ਕੋਈ ਸਾਡੀ ਨਿੱਜੀ ਦੁਸ਼ਮਣੀ ਨਹੀਂ ਆ, ਕਿਉਂਕਿ ਪਿੰਡ ਪਨਿਆੜ ਦੇ ਵਿੱਚ ਤੁਸੀਂ ਨਸ਼ਾ ਵੇਚਦੇ ਹੋ ਤੇ ਮੇਰੀ ਹੱਥ ਜੋੜ ਕੇ ਉਹਨਾਂ ਅਗਾੜੀ ਬੇਨਤੀ ਹੈ ਕਿ ਤੁਸੀਂ ਨਸ਼ਾ ਛੱਡ ਦਿਓ ਔਰ ਵੇਚਣਾ ਵੀ ਬੰਦ ਕਰ ਦਿਓ, ਕਿਉਂਕਿ ਲੋਕਾਂ ਦੇ ਘਰ ਤਬਾਹ ਹੋ ਰਹੇ ਆ, ਲੋਕਾਂ ਦੀ ਜ਼ਿੰਦਗੀਆਂ ਤਬਾਹ ਹੋ ਰਹੀਆਂ, ਪਰਿਵਾਰ ਤਬਾਹ ਹੋ ਰਹੇ ਆ। ਇਸ ਕਰਕੇ ਆਪਣੇ ਕਾਰੋਬਾਰ ਜੇ ਹੋਰ ਕੋਈ ਕਾਰੋਬਾਰ ਕਰ ਲਿਓ। ਔਰ ਇਹੋ ਮੇਰੀ ਬੇਨਤੀ ਆ। ਔਰ ਮੈਂ ਪਿੰਡ ਵਾਸੀਆਂ ਦਾ ਅੱਜ ਤੋਂ ਬਹੁਤ ਬਹੁਤ ਦਿਲ ਤੋਂ ਧੰਨਵਾਦ ਕਰਦਾ।
ਕਮੇਟੀ ਦਾ ਵਾਈਸ ਕੈਸ਼ੀਅਰ, ਔਰ ਅੱਜ ਸਾਡੇ ਗਾਂਧੀਆਂ ਪਿਣਾ ਪਨਿਆੜ ਪਿੰਡ ਵਿੱਚ ਇੱਕ ਸੈਮੀਨਾਰ ਲਗਾਇਆ ਪੁਲਿਸ ਵੱਲੋਂ, ਔਰ ਸਾਰੇ ਹੀ ਦੋਨਾਂ ਪਿੰਡ ਨੇ ਬਹੁਤ ਹੀ ਵਧੀਆ ਸਹਿਯੋਗ ਦਿੱਤਾ। ਤੇ ਇਹ ਨਸ਼ਾ ਜਿਹੜਾ ਹੈ ਸਾਡੇ ਪਿੰਡ ਗਾਂਧੀਆਂ ਪਨਿਆੜ ਦੇ ਪੰਦਰਾਂ ਸਾਲ ਦੀ ਉਮਰ ਤੋਂ ਲੈ ਕੇ ਪੱਚੀ ਸਾਲ ਦੇ ਉਮਰ ਤੱਕ ਚਾਲੀ ਪਰਸੈਂਟ ਬੱਚੇ ਜਿਹੜੇ ਖੋਖਲੇ ਕਰ ਚੁੱਕੇ ਆ, ਔਰ ਸਾਰੇ ਪਰਿਵਾਰ ਨਸ਼ੇ ਦੇ ਖਿਲਾਫ ਪੂਰੀ ਮੁਹਿੰਮ ਲਗਾ ਰਹੇ ਆ, ਔਰ ਉਹਨਾਂ ਦੇ ਸਾਰੇ ਪਰਿਵਾਰ ਜਿਹੜੇ ਬੱਚੇ ਨਸ਼ਾ ਕਰ ਰਹੇ ਆ ਔਰ ਬਹੁਤ ਹੀ ਬੁਰੇ ਹਾਲਾਤਾਂ ਵਿੱਚ ਨੇ। ਔਰ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਆਉਣ ਵਾਲੇ ਟਾਈਮ ਵਿੱਚ ਤੁਹਾਡੇ ਪਿੰਡੋਂ ਜਿਹੜਾ ਚਿੱਟਾ ਹੈ, ਉਹ ਸਾਰਾ ਬੰਦ ਕਰ ਦਿੱਤਾ ਜਾਏਗਾ। ਔਰ ਸਾਡੀ ਸਾਰੇ ਚਿੱਟਾ ਵਿੱਚ ਜੋ ਵੀ ਕੋਈ ਵੇਚਦਾ, ਕੋਈ ਵੀ ਅਨਸਰ, ਉਹਨਾਂ ਅੱਗੇ ਇਹੀ ਬੇਨਤੀ ਹੈ ਕਿ ਤੁਸੀਂ ਚਿੱਟੇ ਦਾ ਕਾਰੋਬਾਰ ਬੰਦ ਕਰ ਦਿਓ। ਅਗਰ ਤੁਹਾਨੂੰ ਕੋਈ ਵੀ ਰੋਜ਼ਗਾਰ ਨਹੀਂ ਮਿਲਦਾ, ਸਾਡੀ ਕਮੇਟੀ ਨਾਲ ਰਾਬਤਾ ਕਰਨ ਤੇ ਤੁਹਾਨੂੰ ਅਸੀਂ ਕੋਈ ਨਾ ਕੋਈ ਕਾਰੋਬਾਰ ਜ਼ਰੂਰ ਦਿਵਾਵਾਂਗੇ। ਅਗਰ
ਪਿੰਡਾਂ ਦੀ ਸੰਗਤ ਦਾ ਧੰਨਵਾਦ ਕਰਦੇ ਹਾਂ ਜੀ, ਜਿਹੜੇ ਅੱਜ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਦੂਜਾ ਧੰਨਵਾਦ ਅਸੀਂ ਕਰਦੇ ਹਾਂ ਆਪਣੇ ਮੀਡੀਆ ਦਾ, ਜਿਨ੍ਹਾਂ ਨੇ ਸਾਨੂੰ ਆਪਣੇ ਚੈਨਲ ਥਰੂ ਲੋਕਾਂ ਤੱਕ ਆਵਾਜ਼ ਪਹੁੰਚਾਉਣ ਦਾ ਮੌਕਾ ਦਿੱਤਾ ਜੀ। ਸਾਡੀ ਬੇਨਤੀ ਇਹੀ ਹੈ ਜੀ, ਸਾਡੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਆ। ਸਾਡੇ ਪਿੰਡ ਦਾ ਨਾਮ ਇੰਨਾ ਬਦਨਾਮ ਹੋ ਚੁੱਕਿਆ ਜੀ, ਕੱਲ੍ਹ ਨੂੰ ਜਿਹੜੇ ਚੰਗੇ ਬੱਚੇ ਆ, ਹੋਣਹਾਰ ਬੱਚੇ, ਪੜ੍ਹੇ ਲਿਖੇ ਬੱਚੇ ਆ, ਲੋਕ ਉਹਨਾਂ ਨੂੰ ਵੀ ਸ਼ੱਕ ਦੀ ਨਿਗਾਹ ਨਾਲ ਵੇਖਦੇ ਆ ਜੀ। ਤੇ ਇਸ ਕਰਕੇ ਅਸੀਂ ਵੇਚਣ ਵਾਲਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ, ਸਾਡੇ ਨਾਲ ਤੁਰੋ। ਬਹੁਤ ਤੁਸੀਂ ਕਮਾਈ ਕਰ ਲਈ, ਘਰ ਤੁਸੀਂ ਵਧੀਆ ਬਣਾ ਲਏ, ਤੁਹਾਡੇ ਕੋਲ ਪੈਸੇ ਹੈਗੇ ਆ, ਤੁਸੀਂ ਰੁਜ਼ਗਾਰ ਖੋਲ੍ਹ ਸਕਦੇ ਹੋ ਆਪਣਾ। ਤੁਸੀਂ ਆਪਣਾ ਕੋਈ ਰੁਜ਼ਗਾਰ ਖੋਲ੍ਹੋ। ਇੱਕ ਤੇ ਤੁਸੀਂ ਰਾਤ ਨੂੰ ਸੌਂ ਨਹੀਂ ਸਕਦੇ ਚੱਜ ਨਾਲ। ਤੁਸੀਂ ਸਾਨੂੰ ਆ ਕੇ ਦੱਸੋ, ਜਿਹੜਾ ਮਨੋਂ ਤਨੋਂ ਸਾਡੇ ਤੱਕ ਪਹੁੰਚ ਕਰੇਗਾ, ਸਾਡੀ ਕਮੇਟੀ ਉਹਦਾ ਸਾਥ ਦੇਗੀ, ਉਹਦੇ ਕੋਲੋਂ ਰਿਟਰਨ ਚ ਲਊਗੀ ਤੇ ਪ੍ਰਸ਼ਾਸਨ ਨੂੰ ਵੀ ਕਹੇਗੀ ਕਿ ਇਹ ਬੰਦਾ ਹੁਣ ਸਾਡੇ ਨਾਲ ਤੁਰ ਪਿਆ।
ਮੈਂ ਜੀ ਨਿਤਿਸ਼ ਠਾਕੁਰ, ਕਮੇਟੀ ਦਾ ਕੈਸ਼ੀਅਰ। ਮੈਂ ਸਾਰੇ ਹੀ ਗਾਂਧੀ ਆਪਣੇ ਆਰਟ ਦੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਇੱਥੇ ਆਇਆ ਜੀ। ਮੈਂ ਹੁਣ ਇੱਕ ਰਿਕੁਐਸਟ ਕਰਨਾ ਚਾਹੁੰਦਾ ਜੀ, ਜਿਹੜੇ ਵੀ ਇਹ ਦਲਦਲ 'ਚ ਫਸੇ ਦੇ ਆ, ਆਪਣੇ ਚਿੱਟੇ ਦੇ ਨਸ਼ੇ 'ਚ ਫਸੇ ਦੇ ਆ, ਉਹਨਾਂ ਨੂੰ ਕਢਾਉਣ ਲਈ ਸਾਡੀ ਪੂਰੀ ਕਮੇਟੀ ਉਹਨਾਂ ਦੇ ਨਾਲ ਆ। ਜੋ ਪੈਸਾ ਲੱਗੇਗਾ ਅਸੀਂ ਲਾਵਾਂਗੇ, ਉਹ ਇਹ ਦਲਦਲ 'ਚੋਂ ਬਾਹਰ ਆਉਣ, ਨਸ਼ਾ ਛੱਡਣ। ਤੇ ਜਿਹੜੇ ਮੇਰੇ ਵੀਰ ਕਰੇ ਕਦੇ ਆ, ਉਹ ਬੰਦ ਕਰ ਦੇਣ, ਨਹੀਂ ਤੇ ਫਿਰ ਤੰਗ ਹੋਣਗੇ ਬਾਈ।
ਤੇ ਲੋਕ ਕਾਫੀ ਵੱਡੀ ਗਿਣਤੀ ਵਿੱਚ ਆ ਇੱਥੇ ਨਸ਼ਿਆਂ ਦੇ ਖਿਲਾਫ ਇੱਥੇ ਅ, ਜਿਹੜੀ ਜਮਾਵੜਾ ਹੋਇਆ, ਕੀ ਕਹਿਣਾ ਚਾਹੋ?
ਹਾਂ, ਇਹ ਪਿੰਡ ਵਾਸੀਆਂ ਦਾ ਸਾਨੂੰ ਸਾਥ ਦੇਖ ਕੇ ਸਾਡੇ ਪੂਰੀ ਕਮੇਟੀ ਉਤਸ਼ਾਹਿਤ ਹੋਈ ਹੈ ਜੀ। ਅਸੀਂ ਚਾਹੁੰਦੇ ਹਾਂ ਕਿ ਸਾਡਾ ਬਸ ਸਾਥ ਦੇਣ, ਸਾਨੂੰ ਦੱਸਣ ਕਿ ਕਿਹੜੇ ਗਲੀ 'ਚ ਕਿਹੜਾ ਬੰਦਾ ਕੁਛ ਕਰੇਗਾ ਦਾ। ਬਾਕੀ ਅਸੀਂ ਜਾਣੀਏ ਸਾਡਾ ਪ੍ਰਸ਼ਾਸਨ ਨੂੰ ਅਸੀਂ ਕਿੱਦਾਂ ਕਰਵਾਉਣਾ, ਉਹ ਅਸੀਂ ਜਾਣੀਏ ਜੀ ਕਿੱਦਾਂ ਕਰਾਉਣਾ, ਉਹ ਸਾਡਾ ਸਾਥ।
ਨਸ਼ਿਆਂ ਖਿਲਾਫ ਸੈਮੀਨਾਰ ਲਗਾਇਆ ਗਿਆ, ਲੋਕ ਆਪ ਮੁਹਾਰੇ ਚੱਲ ਕੇ ਆਏਗਾ, ਕੀ ਕਹਿਣਾ ਚਾਹੋ?
ਇਹ ਜੀ ਬੜਾ ਇੱਕ ਅੱਛਾ ਸੰਕੇਤ ਹੈ, ਜਿਹੜੀ ਨਸ਼ਿਆਂ ਦੇ ਖਿਲਾਫ ਅਸੀਂ ਮੁਹਿੰਮ ਚਲਾਈ ਹੈ, ਉਸ ਦੇ ਵਿੱਚ ਇਹ ਬਹੁਤ ਸ਼ੁਭ ਸੰਕੇਤ ਹੈ ਕਿ ਲੋਕੀ ਜਾਗਰੂਕ ਹੋ ਰਹੇ ਨੇ, ਸਮਾਜ ਜਾਗਰੂਕ ਹੋ ਰਿਹਾ, ਨੌਜਵਾਨ ਜਾਗਰੂਕ ਹੋ ਰਹੇ ਨੇ, ਬਜ਼ੁਰਗ ਸਾਡਾ ਮਾਰਗਦਰਸ਼ਨ ਕਰ ਰਹੇ ਨੇ। ਇਹ ਬਹੁਤ ਅੱਛਾ ਸੰਕੇਤ ਹੈ ਇੱਕ, ਔਰ ਇਸ ਸੰਕੇਤ ਨੂੰ ਅਸੀਂ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਕਿ ਇੱਥੇ ਆ ਕੇ ਲੋਕਾਂ ਦੇ ਵਿੱਚ ਬੈਠ ਕੇ ਅਸੀਂ ਪਿੰਡ ਪਨਿਆੜ ਦੀ ਦੀ ਸਮੱਸਿਆਵਾਂ ਵੀ ਸੁਣੀਆਂ, ਪਿੰਡ ਪਨਿਆੜ ਦੇ ਵਿੱਚ ਕੀ ਕੀ ਕੰਮ ਕਰਨ ਵਾਲੇ ਨੇ, ਔਰ ਅਸੀਂ ਇੱਕ ਟੀਮ ਬਣ ਗਏ ਹਾਂ। ਔਰ ਅਸੀਂ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਅੱਛੇ ਇਹਦੇ ਰਿਜ਼ਲਟ ਜਿਹੜੇ ਨਿਕਲਣਗੇ।
ਕਮੇਟੀ ਬਣਾਈ ਨੌਜਵਾਨਾਂ ਨੇ, ਇੱਕ ਚੰਗਾ ਉਪਰਾਲਾ ਕੀਤਾ ਗਿਆ, ਕੀ ਪ੍ਰਸ਼ਾਸਨ ਵੱਲੋਂ ਸਹਿਯੋਗ ਕੀਤਾ ਜਾਵੇਗਾ?
ਸੌ ਪਰਸੈਂਟ ਜੀ, ਪ੍ਰਸ਼ਾਸਨ ਜਿਹੜਾ ਨਾ ਪੱਬਾਂ ਭਾਰ ਹੈ ਜੀ ਤੁਹਾਡੇ ਨਾਲ ਚੱਲਣ ਵਾਸਤੇ। ਔਰ ਮੈਂ ਚਾਹੁੰਦਾ ਵੀ ਇਸ ਪਿੰਡ ਤੋਂ, ਇਸ ਕਮੇਟੀ ਤੋਂ ਉਤਸ਼ਾਹ ਲੈ ਕੇ, ਪ੍ਰੇਰਨਾ ਲੈ ਕੇ ਹੋਰਨਾਂ ਪਿੰਡਾਂ ਦੇ ਵਿੱਚ ਵੀ ਜਿਹੜੇ ਸਾਰੇ ਆਪੋ ਆਪਣੇ ਪਿੰਡ ਪੱਧਰ 'ਤੇ ਕਮੇਟੀਆਂ ਬਣ ਜਾਣ, ਪਿੰਡ ਪੱਧਰ 'ਤੇ ਸਹਿਯੋਗ ਹੋਏ ਇੱਕ ਦੂਜੇ ਦਾ, ਅਤੇ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਲਾਮਬੰਦ ਹੋ ਜਾਈਏ, ਕਿੱਥੇ ਭੱਜ ਕੇ ਜਾਣਗੇ, ਭਜਾ ਲਾਂਗੇ ਆਪਾਂ।
ਤਾਂ ਨੌਜਵਾਨਾਂ ਨੂੰ ਕੀ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਬਸ ਸਿੰਪਲ ਉਦੇਸ਼ ਇਹੀ ਹੈ ਕਿ ਨਸ਼ਿਆਂ ਤੋਂ ਬਚੋ, ਮਾੜੀ ਸੰਗਤ ਤੋਂ ਬਚੋ, ਪੜ੍ਹੋ ਤੇ ਖੇਡੋ। ਬਸ ਇਹ ਮੇਰਾ ਛੋਟਾ ਜਿਹਾ ਸੰਦੇਸ਼ ਹੈ, ਇਹਦੇ ਉੱਤੇ ਸਾਡੇ ਨੌਜਵਾਨ ਅਮਲ ਕਰਨ ਸਾਡੇ ਦੇਸ਼ ਦੀ।